ਇਹ ਭਾਸ਼ਾ ਵਿਭਾਗ Firozpur North Zone Cultural Centre ਵੱਲੋਂ ਆਯੋਜਿਤ ਸਾਰੇ ਸਮਾਗਮਾਂ ਵਿੱਚ ਪੇਸ਼ਕਾਰੀ ਇਹਨਾਂ ਦੀ ਤੇ ਅਨੇਕਾਂ ਹੀ ਅਖਬਾਰਾਂ, ਰਸਾਲਿਆਂ ਵਿੱਚ ਵੀ ਰਚਨਾਵਾਂ ਦੀ ਸਾਂਝ ਪਾਉਂਦੇ ਨੇ। ਅਦਾਕਾਰ ਵੀ ਨੇ। ਟੈਲੀਵਿਜ਼ਨ ਤੇ ਰੇਡੀਓ ਤੇ ਕਈ ਕਵੀ ਦਰਬਾਰਾਂ ਤੇ ਸ਼ਬਦ ਲੋਕਾਂ ਦੇ ਪ੍ਰੋਗਰਾਮਾਂ ਵਿੱਚ ਪੇਸ਼ਕਾਰੀ। ਮੇਰਾ ਭਾਵ ਡਾਕਟਰ ਸੋਨੀ ਠੁਕਰਾਲ ਜੀ ਤੋਂ ਹੈ ਤੇ ਇਹਨਾਂ ਜਿਹਨੂੰ ਆਪਾਂ ਬਹੁਤ ਸਤਿਕਾਰ ਨਾਲ ਪ੍ਰਧਾਨਗੀ ਮੰਡਲ ਵਿੱਚ ਸ਼ੋਭਿਤ ਕੀਤਾ ਹੈ। ਤੇ ਇਸ ਤੋਂ ਜ਼ਿਆਦਾ ਜੇ ਮੈਂ ਦੱਸਾਂਗੀ ਤਾਂ ਕੋ ਆਪ ਉਹ ਕੀ ਦੱਸਣਗੇ। ਤੇ ਬਾਕੀ ਮੈਡਮ ਪਰਮਜੀਤ ਕੌਰ ਪਰਮ ਜੀ ਨੂੰ ਵੀ ਮੈਂ ਬੇਨਤੀ ਕਰਾਂਗੀ ਹੁਣ ਕਿ ਇਹਨਾਂ ਬਾਰੇ ਦੋ ਸ਼ਬਦ ਆ ਕੇ ਸਾਨੂੰ ਜਾਣਕਾਰੀ ਦੇਣਗੇ। ਇਸ ਤੋਂ ਬਾਅਦ ਫਿਰ ਆਪਾਂ ਕਵੀ ਦਰਬਾਰ ਨਾਲ ਦੀ ਨਾਲ ਚੱਲੀ ਜਾਊਗਾ। ਅੱਜ ਮੈਂ ਪਰਮਜੀਤ ਪਰਮ ਜੀ।
ਹੀਰੇ ਸਾਡੇ ਨਾਲ ਅਜੇ ਤੱਕ ਜੁੜੇ ਹੋਏ ਹੈ। ਕੋਈ ਦਸ ਸਾਲ ਪਹਿਲਾਂ ਇਹਨਾਂ ਨੇ ਜੋੜੇ ਸੀ, ਕੋਈ ਪੰਦਰਾਂ ਸਾਲ ਪਹਿਲਾਂ ਜੋੜੇ ਸੀ, ਤੇ ਉਸੇ ਲੜੀ ਦੇ ਵਿੱਚੋਂ ਸੋਨੀ ਠੁਕਰਾਲ ਜੀ ਇੱਕ ਹੀਰਾ ਮਖੂ ਤੋਂ ਲੱਭ ਕੇ ਲਿਆਏ। ਤੇ ਜਦੋਂ ਪਹਿਲੀ ਵਾਰ ਆਏ ਹੈ ਤਾਂ ਮੈਨੂੰ ਇੰਨੀ ਪਛਾਣ ਨਹੀਂ ਸੀ ਤੇ ਗੱਲਾਂ ਬਾਤਾਂ ਵੀ ਫਾਰਮਲੀ ਹੋਈਆਂ, ਬਹੁਤੀ ਕੋਈ ਡੂੰਘੀ ਗੱਲ ਨਹੀਂ ਹੋਈਗੀ। ਤੇ ਉਦੋਂ ਇਹਨਾਂ ਦੀ ਕਿਤਾਬ ਅਸੀਂ ਰਿਲੀਜ਼ ਕਰੀ ਸੀ। ਜਦੋਂ ਕਿਤਾਬ ਪੜ੍ਹੀ, ਫਿਰ ਇਹਨਾਂ ਦੇ ਵਿਚਾਰ ਪਤਾ ਲੱਗਿਆ ਵੀ ਹਾਂ ਡੂੰਘੇ ਹੈ। ਫਿਰ ਇਹਨਾਂ ਨਾਲ WhatsApp 'ਤੇ ਆਉਣ ਜਾਣ ਹੋਇਆ ਤੇ ਫਿਰ ਸਾਡੇ ਨਾਲ ਇੰਨਾ ਜੁੜ ਗਏ ਕਿ ਉੱਥੇ ਬੈਠੇ ਬੈਠੇ ਵੀ ਹਰ ਪ੍ਰੋਗਰਾਮ ਨੂੰ ਦੇਖਦੇ ਸੀਗੇ। ਜਦੋਂ ਅਸੀਂ ਭੇਜਦੇ ਸੀ ਫੋਟੋਆਂ ਵਗੈਰਾ ਕਿ ਹਾਂ ਮੈਂ ਦੇਖ ਲਿਆ, ਤੁਹਾਡਾ ਬਹੁਤ ਵਧੀਆ ਪ੍ਰੋਗਰਾਮ ਹੁੰਦਾ। ਇੱਕ ਵਾਰ ਪਹਿਲਾਂ ਆਏ ਸੀ ਤੇ ਇੱਕ ਵਾਰ ਹੁਣ ਆਏ ਹੈ। ਦੂਰ ਹੋਣ ਕਰਕੇ ਕਈ ਵਾਰੀ ਔਖਾ ਹੁੰਦਾ, ਪਰ ਯਾਦ ਹਮੇਸ਼ਾ ਰੱਖਦੇ ਆ। ਤੇ ਹਰ ਵਾਰ ਕਹਿੰਦੇ ਹੁੰਦੇ ਆ ਕਿ ਮੇਰੀ ਮੈਂਬਰਸ਼ਿਪ ਨਾ ਕਿਤੇ ਕਰ ਦਿਓ ਕੈਂਸਲ, ਵੀ ਉਹ ਤਾਂ ਹੁਣ ਦੂਰ ਰਹਿੰਦੇ ਆ, ਵੀ ਮੈਂ ਮੈਂਬਰ ਹੈਗਾ। ਤੇ ਸਾਨੂੰ ਖੁਸ਼ੀ ਹੈ ਕਿ ਸਾਡੇ ਦਿੱਲੀ ਤੋਂ ਵੀ ਹੈ, ਕੈਨੇਡਾ 'ਚ ਵੀ ਬੈਠੇ ਆ, ਅਮਰੀਕਾ 'ਚ ਬੈਠੇ ਆ, ਆਸਟ੍ਰੇਲੀਆ 'ਚ ਬੈਠੇ ਆ, ਨਿਊਜ਼ੀਲੈਂਡ ਬੈਠੇ, ਉਹ ਸਾਰੇ ਸਾਡੇ ਮੈਂਬਰ ਬਣੇ ਹੋਏ ਆ। ਤੇ ਉਹਨਾਂ ਦੀ ਚਾਹਨਾ ਹੁੰਦੀ ਹੈ ਕਿ ਸਾਡੀ ਮੈਂਬਰਸ਼ਿਪ ਕੈਂਸਲ ਨਹੀਂ ਹੋਣੀ ਚਾਹੀਦੀ, ਅਸੀਂ ਤੁਹਾਡੇ ਮੈਂਬਰ ਹਾਂ, ਪੱਕੇ ਹਾਂ, ਤੁਹਾਡੇ ਨਾਲ ਜੁੜੇ ਹੋਏ ਹਾਂ। ਸੋ ਪਰਮਜੀਤ ਦਾ ਵੀ ਬਹੁਤ ਬਹੁਤ ਧੰਨਵਾਦ ਕਿ ਇਹ ਸਾਡੇ ਵਿਚਕਾਰ ਲੜੀ ਬਣੇ ਹੋਏ ਹੈ ਕਿ ਕਿਹਨੂੰ ਕਿਹਦੇ ਨਾਲ ਜੋੜਨਾ ਹੈ, ਕਿੱਥੇ ਜੋੜਨਾ ਹੈ। ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਇਹਨਾਂ ਨੇ ਸਾਨੂੰ ਬਹੁਤ ਬਹੁਤ ਚੰਗੇ ਬੰਦੇ ਦਿੱਤੇ ਹੈ। ਆਓ ਜੀ ਪਰਮਜੀਤ।
ਪ੍ਰਧਾਨਗੀ ਮੰਡਲ ਤੇ ਸਾਹਿਤਕਾਰ ਦੋਸਤੋ, ਅੱਜ ਦਾ ਬਹੁਤ ਹੀ ਸ਼ੁਭ ਦਿਹਾੜਾ ਹੈ ਕਿ ਅਸੀਂ ਡਾਕਟਰ ਸਤੀਸ਼ ਠੁਕਰਾਲ ਸੋਨੀ ਨਾਲ ਰੂਬਰੂ ਰੱਖਿਆ ਹੈ ਔਰ ਸਾਹਿਤ ਵਿਗਿਆਨ ਕੇਂਦਰ ਦੀ ਇਹ ਪ੍ਰਾਪਤੀ ਹੈ ਕਿ ਹਮੇਸ਼ਾ ਹੀ ਪ੍ਰਧਾਨਗੀ ਵਿੱਚ ਬਹੁਤ ਹੀ ਵਧੀਆ ਸ਼ਖਸੀਅਤਾਂ ਨੂੰ ਸੱਦਾ ਦਿੰਦੇ ਨੇ। ਤੇ ਸੋ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਸਾਡੇ ਪ੍ਰਧਾਨਗੀ ਮੰਡਲ ਦੇ ਵਿੱਚ ਤਿੰਨੋਂ ਹੀ ਡਾਕਟਰ ਨੇ, ਡਾਕਟਰ ਬਲ ਨੇ, ਡਾਕਟਰ ਗੁਰਮਿੰਦਰ ਜੀ ਨੇ, ਡਾਕਟਰ ਸੋਨੀ ਹੈ। ਔਰ ਉਸ ਤੋਂ ਜ਼ਿਆਦਾ ਖੁਸ਼ੀ ਦੀ ਗੱਲ ਇਹ ਹੈ ਵੀ ਡਾਕਟਰ ਹੋਣ ਦੇ ਨਾਲ ਨਾਲ ਇਹ ਮਤਲਬ ਇਹਨਾਂ ਦੀਆਂ ਪਰਸਨੈਲਿਟੀ ਜਿਹੜੀਆਂ ਨੇ ਉਹ ਬਹੁਤ ਪੱਕੀ ਸ਼ਖਸੀਅਤਾਂ ਨੇ। ਤਿੰਨੋਂ ਹੀ ਡਾਕਟਰ ਜਿਹੜੇ ਨੇ, ਡਾਕਟਰ ਹੁੰਦੇ ਹੋਏ ਵੀ ਉਹ ਹੋਰ ਵੀ ਵਿਧਾਵਾਂ ਦੇ ਵਿੱਚ ਮਤਲਬ ਕੰਮ ਕਰ ਰਹੇ ਨੇ, ਫਿਲਮਾਂ 'ਚ ਵੀ, ਸਾਹਿਤ ਵਿੱਚ ਵੀ, ਕਵਿਤਾ 'ਚ ਵੀ।
ਡਾਕਟਰ ਬੱਲ ਤਾਂ ਬਹੁਤ ਸੋਹਣੀ ਬੰਸੀ ਵੀ ਵਜਾ ਲੈਂਦੇ ਨੇ, ਗਾ ਵੀ ਲੈਂਦੇ ਬਹੁਤ ਸੋਹਣਾ, ਤੇ ਸਤੀਸ਼ ਜੀ ਵੀ ਬਹੁਤ ਸੋਹਣਾ ਗਾ ਲੈਂਦੇ ਨੇ। ਤੇ ਡਾਕਟਰ ਗੁਰਵਿੰਦਰ ਜੀ ਨੂੰ ਵੀ ਮੈਂ WhatsApp ਤੇ ਜਾਂ Facebook ਤੇ ਕਈ ਵਾਰੀ ਮਤਲਬ ਦੇਖਦੇ ਰਹਿੰਦੇ ਆ, ਤੇ ਇਹਨਾਂ ਦੀਆਂ ਰਚਨਾਵਾਂ ਜਿਹੜੀਆਂ ਨੇ ਬਹੁਤ ਹੀ ਖੂਬਸੂਰਤ ਹੁੰਦੀਆਂ ਨੇ, ਤੇ ਅੱਜ ਇਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ। ਇਹ ਮੇਰੀ ਵੱਲੋਂ ਬਹੁਤ ਬਹੁਤ ਮੁਬਾਰਕ ਔਰ ਤੁਹਾਨੂੰ welcome, ਸਵਾਗਤ ਹੈ ਜੀ। ਤਾਂ ਡਾਕਟਰ ਸੋਨੀ ਬਾਰੇ, ਡਾਕਟਰ ਸੋਨੀ ਨਾਲ ਮੈਂ ਦੋ ਹਜ਼ਾਰ ਦਸ ਤੋਂ ਲੈ ਕੇ ਮੇਰਾ ਇਹਨਾਂ ਨਾਲ ਰਿਸ਼ਤਾ ਜਿਹੜਾ ਬਣਿਆ ਹੋਇਆ। ਮੈਨੂੰ ਡਾਕਟਰ ਸਾਹਿਬ ਨੇ ਕਿਹਾ ਸੀ ਵੀ ਪਰਸਨਲ ਰਿਸ਼ਤੇ ਦੀਆਂ ਗੱਲਾਂ ਨਾ ਕਰਿਓ, ਇਹ ਪਰਸਨਲ ਵੀ ਨਹੀਂ ਹੈਗੀਆਂ ਤੇ ਕੁਝ ਪਰਸਨਲ ਸਮਝ ਲਓ। ਇਸ ਗੱਲ ਦਾ ਜ਼ਿਕਰ ਮੈਂ ਬੜੇ ਪ੍ਰੋਗਰਾਮਾਂ 'ਚ ਪਹਿਲਾਂ ਵੀ ਕਰ ਚੁੱਕੀ ਹਾਂ ਤੇ ਅੱਜ ਵੀ ਮੇਰਾ ਦਿਲ ਕਰਦਾ ਕਿ ਮੈਂ ਇਹ ਗੱਲ ਤੁਹਾਡੇ ਨਾਲ ਸਾਂਝੀ ਕਰਾਂ। ਦੋ ਹਜ਼ਾਰ ਦਸ ਦੇ ਵਿੱਚ ਮੇਰੀ ਇੱਕ ਪੁਸਤਕ ਆਈ ਰਾਹਨੁਮਾ ਪਿਤਾ, ਉਹਦੇ ਵਿੱਚ ਇੱਕ ਸੌ ਦੋ ਕਵੀਆਂ ਦੀਆਂ ਆਪਣੇ ਆਪਣੇ ਪਿਤਾ ਦੇ ਉੱਤੇ ਅਹਿਸਾਸ ਜਿਹੜੇ ਸੀ ਉਹ ਮੈਂ ਇਕੱਠੇ ਕਰਕੇ ਕੀਤੇ। ਤਾਂ ਸੋਨੀ ਜੀ ਉਦੋਂ ਮੈਨੂੰ ਜਾਣਦੇ ਨਹੀਂ ਸੀ, ਇਹਨਾਂ ਦਾ ਫੋਨ ਆਇਆ ਵੀ ਮੈਂ ਵੀ ਕਵਿਤਾ ਭੇਜਣੀ ਆ। ਮੈਂ ਕਿਹਾ ਸੋਨੀ ਹੁਣ ਤਾਂ ਮੇਰੀ ਪੂਰਾ ਹੋ ਗਿਆ ਸਾਰਾ ਕੁਝ ਕੰਮ, ਵੀ ਤੁਸੀਂ ਲੇਟ ਹੋ ਗਏ, ਵੀ ਪਲੀਜ਼ ਐਤਕੀ ਕਵਿਤਾ ਨਹੀਂ ਪੈਣੀ, ਦੂਜਾ ਐਡੀਸ਼ਨ ਆਏਗਾ ਤੇ ਤੁਸੀਂ welcome ਸਭ ਤੋਂ ਪਹਿਲਾਂ। ਔਰ ਜਿਸ ਕਿਤਾਬ 'ਚ ਤੁਹਾਡੀ ਕੋਈ ਕਵਿਤਾ ਨਹੀਂ ਹੈ, ਜਿੱਥੇ ਤੁਹਾਨੂੰ ਕੋਈ ਜਾਣਦਾ ਨਹੀਂ ਹੈ, ਔਰ ਸੋਨੀ ਜੀ ਮੇਰੇ ਉਸ ਪ੍ਰੋਗਰਾਮ ਦੇ ਵਿੱਚ ਮਖੂ ਤੋਂ ਚੱਲ ਕੇ ਹਾਜ਼ਰੀ ਭਰਨ ਆਏ, ਇਹ ਹੁੰਦੇ ਨੇ ਸਾਹਿਤ ਪ੍ਰੇਮੀ। ਮਤਲਬ ਜਿੱਥੇ ਕੋਈ ਲਾਲਚ ਹੋਵੇ ਵੀ ਮੇਰੀ ਵੀ ਕਵਿਤਾ ਉੱਥੇ ਹੈਗੀ ਹੈ, ਮੇਰੀ ਵੀ ਕੋਈ ਬੁੱਕਤ ਹੋਏਗੀ, ਇਸ ਤੋਂ ਬਗੈਰ ਮਖੂ ਤੋਂ ਚੱਲ ਕੇ ਆਉਣਾ ਉਸ ਪ੍ਰੋਗਰਾਮ ਦੇ ਵਿੱਚ, ਤੇ ਉਦੋਂ ਮੇਰੀ ਇਹਨਾਂ ਨਾਲ ਜਾਣ ਪਛਾਣ ਹੋਈ। ਉਸ ਤੋਂ ਬਾਅਦ ਫਿਰ ਇੰਨੇ ਸਾਲ ਬੀਤ ਗਏ ਨੇ, ਇਹਨਾਂ ਦੀਆਂ ਅਸੀਂ ਦੋ ਤਿੰਨ ਕਿਤਾਬਾਂ ਇੱਥੇ ਕਰਾਈਆਂ, ਮਤਲਬ ਮੈंने ਇਹਨੇ ਦਵਿੰਦਰ ਜੀ ਨੇ ਦੱਸ ਹੀ ਦਿੱਤਾ ਕਿਤਾਬਾਂ ਬਾਰੇ, ਤੇ ਜਿਹੜੀਆਂ ਗੱਲਾਂ ਇਹ ਕਰ ਗਏ ਨੇ ਉਹ ਮੈਂ ਨਹੀਂ ਕਰੂੰਗੀ ਤੇ ਬਾਕੀ ਦੀਆਂ ਕਰੂੰਗੀ। ਤੇ ਮੈਨੂੰ ਆਪਣੇ ਆਪ ਨੂੰ ਬਹੁਤ ਹੀ ਮਾਣ ਆ ਕਿ ਇੰਨੀਆਂ ਵਧੀਆ ਤਿੰਨਾਂ ਸ਼ਖਸੀਅਤਾਂ ਨਾਲ ਮੇਰੀ ਬਹੁਤ ਨੇੜਤਾ ਹੈ, ਸੋ ਪਰਮਾਤਮਾ ਦੀ ਦਇਆ। ਤੇ ਡਾਕਟਰ ਸਾਹਿਬ ਦਾ ਉੱਥੇ ਮਖੂ ਦੇ ਵਿੱਚ ਜੀ ਇੱਕ ਹਸਪੀਟਲ ਆ, ਇਹਨਾਂ ਦੇ ਮਿਸਿਸ ਵੀ ਡਾਕਟਰ ਨੇ ਗਾਇਨੀ ਦੇ, ਤੇ ਡਾਕਟਰ ਸਾਹਿਬ ਆਪ ਬੱਚਿਆਂ ਦੇ ਤੇ ਪੇਟ ਦੇ ਰੋਗਾਂ ਦੇ ਮਾਹਰ ਨੇ। ਤੇ ਇੱਕ ਪ੍ਰਾਪਤੀ ਹੈ, ਮੈਨੂੰ ਇਹਨਾਂ ਨੇ ਦੱਸਿਆ ਵੀ ਜੇ ਕੋਈ ਬੰਦਾ ਸੁਸਾਈਡ ਕਰਕੇ ਕਦੀ ਇਹਨਾਂ ਦੇ ਹਸਪਤਾਲ 'ਚ ਆ ਜਾਏ ਨਾ, ਤੇ ਕੋਈ ਵੀ ਬੰਦਾ ਵਾਪਸ ਖਰਾਬ ਨਹੀਂ ਗਿਆ, ਸਾਰੇ ਬੰਦੇ ਠੀਕ ਹੋ ਕੇ ਗਏ ਨੇ। ਇਹ ਵੀ ਇੱਕ ਬਹੁਤ ਵੱਡੀ ਪ੍ਰਾਪਤੀ ਹੈ ਡਾਕਟਰ ਸਾਹਿਬ। ਹਾਂਜੀ, ਆਵਾਜ਼ ਆ ਰਹੀ? ਅੱਛਾ ਅੱਛਾ। ਤੇ ਇਸ ਤੋਂ ਇਲਾਵਾ ਜਿਸ ਤਰ੍ਹਾਂ ਦਵਿੰਦਰ ਨੇ ਦੱਸਿਆ ਵੀ ਟੈਲੀਵਿਜ਼ਨ ਤੇ ਟੈਲੀਵਿਜ਼ਨ ਤੇ ਸਿਰਫ ਇੱਕ ਕਵਿਤਾ ਪੜ੍ਹਨ ਨਹੀਂ ਜਾਂਦੇ ਜਾਂ ਸ਼ਬਦ ਲੋਕ 'ਚ ਨਹੀਂ ਜਾਂਦੇ, ਡਾਕਟਰੀ ਪ੍ਰੋਗਰਾਮ ਵੀ ਵੱਖੋ ਵੱਖਰੇ ਨੇ ਜਿਹੜੇ ਡਾਕਟਰ ਨਾਲ ਸੰਬੰਧਿਤ ਜਿਹੜੀਆਂ ਚੀਜ਼ਾਂ ਨੇ ਉਹਨਾਂ ਦੇ ਸੰਬੰਧਿਤ ਪ੍ਰੋਗਰਾਮ ਇਹਨਾਂ ਦਾ ਹਰ ਦੂਜੇ ਤੀਜੇ ਮਹੀਨੇ ਕੋਈ ਨਾ ਕੋਈ ਪ੍ਰੋਗਰਾਮ ਜਿਹੜਾ ਚੱਲਦਾ ਰਹਿੰਦਾ। ਆ ਨਹੀਂ ਰਹੀ ਆਵਾਜ਼?
ਅੱਛਾ ਅੱਛਾ। ਤੇ ਐਸੇ ਤਰ੍ਹਾਂ ਰੇਡੀਓ ਦੇ ਉੱਤੇ ਮਤਲਬ ਇਹਨਾਂ ਜਗ੍ਹਾ ਤੇ ਜਾਣਾ ਔਰ ਸਿਰਫ ਇੱਕੋ ਵਿਸ਼ੇ ਤੇ ਨਹੀਂ ਗੱਲ ਕਰਨੀ, ਇਹਦੇ ਨਾਟਕ ਵੀ ਲਿਖਦੇ ਨੇ, ਕਹਾਣੀ ਵੀ ਲਿਖਦੇ ਨੇ, ਕਵਿਤਾ ਵੀ ਲਿਖਦੇ ਨੇ। ਪਰ ਸਾਨੂੰ ਬੜੀ ਖੁਸ਼ੀ ਹੈ ਕਿ ਸਾਡੇ
ਬੰਦ ਹੈ ਮਾਈਕ, ਮਾਈਕ ਬੰਦ ਹੈ ਜੀ।
ਤੇ ਸਾਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਹੋਰਨਾਂ ਮਹਿਕਮਿਆਂ ਵਾਲੇ ਬੰਦੇ, ਜਿੱਦਾਂ ਪਾਰਸ ਜੀ ਬੈਠੇ ਨੇ, ਪੁਲਿਸ 'ਚ ਨੇ, ਤੇ ਪੁਲਿਸ ਵਾਲੇ ਬੰਦੇ ਲੋਕੀ ਕਹਿੰਦੇ ਬੜੇ ਕਰੈਕਟ ਹੁੰਦੇ ਨੇ, ਪਰ ਇਹ ਤੇ ਇੰਨਾ ਇਮੋਸ਼ਨਲ, ਇੰਨਾ ਜਜ਼ਬਾਤੀ ਬੰਦਾ ਵੀ ਇਹਦੀਆਂ ਕਵਿਤਾ ਤੇ ਦਿਲ ਨੂੰ ਛੂਹ ਜਾਂਦੀਆਂ ਨੇ। ਤੇ ਐਸੇ ਤਰ੍ਹਾਂ ਜਿਹੜੇ ਸਾਡੇ ਡਾਕਟਰ ਨੇ, ਡਾਕਟਰ ਹੁੰਦੇ ਹੋਏ ਇਹ ਮਤਲਬ ਸਾਡੇ ਦਿਲਾਂ ਦੀ ਡਾਕਟਰੀ ਵੀ ਕਰਦੇ ਨੇ, ਇੰਨੀਆਂ ਵਧੀਆ ਰਚਨਾਵਾਂ ਦਿੰਦੇ ਨੇ ਵੀ ਉਹਦੇ ਨਾਲ ਸਾਡੀ ਰੂਹ ਨੂੰ ਵੀ ਸ਼ਾਂਤੀ ਮਿਲਦੀ ਹੈ ਤੇ ਅਸੀਂ ਇੰਜੋਏ ਵੀ ਕਰਦੇ ਹਾਂ ਇਹਨਾਂ ਦੇ ਪ੍ਰੋਗਰਾਮ ਦੇਖ ਕੇ ਵੀ ਤੇ ਰੂਬਰੂ ਵੀ ਅਸੀਂ ਡਾਕਟਰ ਸਾਹਿਬ ਦਾ ਕਰਵਾ ਚੁੱਕੇ ਹਾਂ, ਬੱਲ ਸਾਹਿਬ ਦਾ। ਤੇ ਸੋ ਮੈਂ ਉਹਨਾਂ ਨਾਲ ਬਾਰੇ ਸਾਰੇ ਜਾਣਦੇ, ਮੈਂ ਰਿਪੀਟ ਨਹੀਂ ਕਰ ਰਹੀ ਸਾਰੀਆਂ ਗੱਲਾਂ। ਤੇ ਸਾਰੀਆਂ ਅਖਬਾਰਾਂ ਵਿੱਚ ਤੇ ਮੈਗਜ਼ੀਨ 'ਚ ਜਿੰਨੀਆਂ ਵੀ ਨੇ, ਜਗਬਾਣੀ ਆ, ਟ੍ਰਿਬਿਊਨ ਆ, ਅਜੀਤ ਆ, ਜਿੰਨੇ ਵੀ ਮਸ਼ਹੂਰ ਮੈਗਜ਼ੀਨ ਨੇ, ਸਾਰਿਆਂ ਦੇ ਵਿੱਚ ਸੋਨੀ ਸਾਹਿਬ ਦੀਆਂ ਰਚਨਾਵਾਂ ਜਿਹੜੀਆਂ ਨੇ ਉਹ ਆ ਚੁੱਕੀਆਂ ਨੇ। ਭਰਪੂਰ ਹਾਜ਼ਰੀ ਲੱਗਦੀ ਹੈ ਇਹਨਾਂ ਦੀ। ਔਰ ਇਸ ਤੋਂ ਇਲਾਵਾ ਕਵਿਤਾ ਲਿਖਣ ਤੋਂ ਇਲਾਵਾ ਧਾਰਮਿਕ ਸੰਸਥਾਵਾਂ 'ਚ ਵੀ ਕੋਈ ਗੁਰਦੁਆਰੇ ਦਾ ਵੱਡਾ ਤੋਂ ਵੱਡਾ ਪ੍ਰੋਗਰਾਮ ਹੋਵੇ, ਕੋਈ ਮਾਤਾ ਦੇ ਪ੍ਰੋਗਰਾਮ ਹੋਵੇ, ਕੋਈ ਜਗਰਾਤਾ ਹੋਵੇ, ਉੱਥੇ ਵੀ ਸੋਨੀ ਸਾਹਿਬ ਆਪਣੀ ਪੇਸ਼ਕਾਰੀ ਬਹੁਤ ਵਧੀਆ ਦਿੰਦੇ ਨੇ ਔਰ ਉਹਦੇ ਤੇ ਪਾਈ ਹੁੰਦੀ ਫੇਸਬੁੱਕ ਤੇ ਜਾਂ ਕਿਤੇ, ਤੇ ਅਸੀਂ ਉਹਨੂੰ ਇੰਜੋਏ ਕਰ ਸਕਦੇ ਹਾਂ। ਤੇ ਇਸ ਤੋਂ ਇਲਾਵਾ ਸਿਨੇਮਾ ਬਾਰੇ ਦੱਸ ਹੀ ਦਿੱਤਾ, ਇਹਨਾਂ ਦੀਆਂ ਕਾਫੀ ਫਿਲਮਾਂ, ਥੋ- ਚਾਹੇ ਛੋਟੇ ਛੋਟੇ ਰੋਲ ਨੇ ਪਰ ਯਾਦ ਰੱਖਣ ਯੋਗ ਨੇ। ਸ਼ਾਇਦ ਸਤੀਸ਼ ਜੀ ਅੱਜ ਦੇ ਰਾਂਝੇ ਚ ਉਹ ਚਾਬੀ ਵਾਲਾ ਰੋਲ, ਉਹਦੇ ਚ ਉਹ ਗੁਰਪ੍ਰੀਤ ਘੁੱਗੀ ਜੀ ਦੇ ਨਾਲ ਇਹਨਾਂ ਦਾ ਰੋਲ ਹੈ। ਇੱਕ ਥਾਣੇ ਦੇ ਵਿੱਚ ਇੱਕ ਕਮਰਾ ਕਿਰਾਏ ਤੇ ਦਿੱਤਾ ਹੋਇਆ, ਉਹ ਕਰਪਸ਼ਨ ਨੂੰ ਵੀ ਦੱਸਦਾ ਵੀ ਥਾਣੇ ਵਾਲਿਆਂ ਨੇ ਕਿਰਾਏ ਤੇ ਕਮਰਾ ਚਾੜਿਆ ਹੋਇਆ, ਤੇ ਇਹ ਬੜੇ ਸਟਾਈਲ ਨਾਲ ਚਾਬੀ ਘੁਮਾਉਂਦੇ ਘੁਮਾਉਂਦੇ ਨਿਕਲ ਰਹੇ ਨੇ ਤੇ ਘੁੱਗੀ ਸਾਹਿਬ ਥਾਣੇਦਾਰ ਨੇ, ਉਹ ਕਹਿੰਦਾ ਕੀ ਕਰਦਾ ਤੂੰ? ਕਹਿੰਦਾ ਜੀ ਮੈਂ ਕਿਰਾਇਆ ਦਿੰਦਾ ਕਮਰੇ ਦਾ, ਐਵੇਂ ਥੋੜ੍ਹੀ ਬੈਠਾ ਹੋਇਆ। ਤਾਂ ਸੋ ਇਹਨਾਂ ਦਾ ਛੋਟਾ ਜਿਹਾ ਰੋਲ ਜਿਹੜਾ ਉਹ ਵੀ ਯਾਦਾਂ ਵਿੱਚ ਰੱਖਣ ਦੇ ਕਾਬਲ ਆ, ਅਸੀਂ ਉਹਨੂੰ ਅੱਛੀ ਤਰ੍ਹਾਂ ਇੰਜੋਏ ਕਰਦੇ ਹਾਂ। ਬਾਕੀ ਮੰਚ ਸੰਚਾਲਨ ਆਮ ਪ੍ਰੋਗਰਾਮਾਂ ਦੇ ਨਹੀਂ, ਬਹੁਤ ਵੱਡੇ ਵੱਡੇ ਬਹੁਤ ਅੱਛੇ ਪ੍ਰੋਗਰਾਮ ਜਿਹੜੇ ਨੇ ਉੱਥੇ ਡਾਕਟਰ ਸਾਹਿਬ ਮੰਚ ਸੰਚਾਲਨ ਬਹੁਤ ਵਧੀਆ ਵਧੀਆ ਕਰਦੇ ਨੇ। ਇਹਦੇ ਨਾਲ ਇੰਨੀਆਂ ਚੀਜ਼ਾਂ ਹੋਣ ਦੇ ਨਾਲ ਨਾਲ ਸਮਾਜ ਸੇਵੀ ਵੀ ਨੇ। ਹੁਣੇ ਹੜ੍ਹਾਂ ਦੀ ਗੱਲ ਆਈ ਸੀ ਤੇ ਇਹਨਾਂ ਨੇ ਬਹੁਤ ਸਾਰੀ ਉੱਥੇ ਸੇਵਾ ਕੀਤੀ ਔਰ ਮੁਫਤ ਇਹਨਾਂ ਨੇ ਮੈਡੀਕਲ ਕੈਂਪ ਲਗਾਇਆ, ਦਵਾਈਆਂ ਦਿੱਤੀਆਂ, ਬਾਕੀ ਰਾਸ਼ਨ ਪਾਣੀ ਤੇ ਦਿੱਤਾ ਹੀ ਦਿੱਤਾ। ਮਤਲਬ ਬੀਇੰਗ ਏ ਡਾਕਟਰ ਵੀ ਸੇਵਾ ਕੀਤੀ ਤੇ ਵੈਸੇ ਵੀ ਕੀਤੀ। ਤੇ ਸੋ ਇਹ ਇਹਨਾਂ ਦਾ ਬਹੁਤ ਸਤਿਕਾਰ ਕਰਨਾ ਬਣਦਾ ਔਰ ਸਾਨੂੰ ਬਹੁਤ ਅੱਛਾ ਲੱਗਦਾ ਕਿ ਅਸੀਂ ਇਹਨਾਂ ਦੀ, ਮੈਂ ਇਹਨਾਂ ਦੇ ਚੰਦ ਕੁ ਸ਼ੇਅਰ ਵੀ ਤੁਹਾਡੇ ਨਾਲ ਸਾਂਝੇ ਕਰੂੰਗੀ ਜਿਹੜੇ।
ਇੱਕ ਹੈਗਾ ਜੀ, ਮਸਤਕ ਦੀ ਮਮਟੀ ਦੇ ਵਿੱਚ ਰਹੇ ਦੀਵਾ ਸਦਾ ਜਗਦਾ, ਮਸਤਕ ਦੀ ਮਮਟੀ ਦੇ ਵਿੱਚ ਰਹੇ ਦੀਵਾ ਸਦਾ ਜਗਦਾ, ਰੌਸ਼ਨ ਹੋਣ ਖਿਆਲ ਮੇਰੇ, ਚਾਨਣ ਮਹਿਫਿਲਾਂ ਵੰਡਦਾ। ਸੋ ਕਿੰਨੀ ਵਧੀਆ ਸੋਚ ਹੈ, ਹੈ ਨਾ? ਸ਼ੌਕ ਨੂੰ ਨਾ ਮਾਰ ਐਪਰ, ਕਰ ਸੁੱਚੇ ਕਾਰਜਾਂ ਸੰਗ ਵਫਾ। ਆਪਣਾ ਸ਼ੌਕ ਵੀ ਨਾ ਮਾਰ, ਸ਼ੌਕ ਨੂੰ ਨਾ ਮਾਰ ਐਪਰ, ਕਰ ਸੁੱਚੇ ਕਾਰਜਾਂ ਸੰਗ ਵਫਾ, ਕਰਨਾ ਤੂੰ ਹੈ ਜੇਕਰ ਸੋਨੀ, ਤਾਂ ਸੱਚ ਦਾ ਤੂੰ ਵਪਾਰ ਕਰ। ਸੋ ਬੜੀ ਵਧੀਆ ਸੋਚ ਦੇ ਨੇ ਸ਼- ਇਹਨਾਂ ਦੇ ਸ਼ੇਅਰ। ਬੰਦੇ ਨੇ ਅੰਬਰ ਤੇ ਵੀ ਪੈੜਾਂ ਨੇ ਪਾ ਲਈਆਂ ਬੇਸ਼ੱਕ, ਬੰਦੇ ਨੇ ਅੰਬਰ ਤੇ ਵੀ ਪੈੜਾਂ ਪਾ ਲਈਆਂ ਨੇ ਬੇਸ਼ੱਕ, ਐਪਰ ਧਰਤੀ ਤੇ ਆਦਮੀ ਦਾ ਆਦਮੀ ਨਾਲ ਫਾਸਲਾ ਵੱਧਦਾ ਗਿਆ। ਇਹ ਕਿੰਨੀ ਵੱਡੀ ਸੱਚਾਈ ਹੈ, ਮਤਲਬ ਦੇਖਣ ਵਾਸਤੇ ਸਾਡੇ ਲਈ। ਤੇ ਇਸ ਤਰ੍ਹਾਂ ਹੀ ਹੋਰ ਬੜੇ ਅੱਛੇ ਅੱਛੇ ਸ਼ੇਰ ਨੇ ਕਿ ਬਿਰਖਾਂ ਦੇ ਪਰਛਾਵੇਂ ਹੁਣ ਤਾਂ ਡਰਾਉਣ ਲੱਗ ਪਏ, ਬਿਰਖਾਂ ਦੇ ਪਰਛਾਵੇਂ ਹੁਣ ਤਾਂ ਡਰਾਉਣ ਲੱਗ ਪਏ, ਦੁਪਹਿਰ ਵੇਲੇ ਵੀ ਲੋਕੀ ਛਾਵਾਂ ਤੋਂ ਘਬਰਾਉਣ ਲੱਗ ਪਏ। ਇਹ ਵੀ ਇੱਕ ਮਤਲਬ ਸੱਚਾਈ ਹੈਗੀ ਹੈ ਜ਼ਿੰਦਗੀ ਦੀ। ਤੇ ਇੱਕ ਹੈ ਕਿ ਜ਼ਿੰਦਗੀ ਦੀ ਤਖਤੀ ਵੇਖ, ਜ਼ਿੰਦਗੀ ਦੀ ਤਖਤੀ ਵੇਖ, ਗਲਤੀਆਂ ਦਾ ਸਬਕ ਸਿੱਖ। ਜ਼ਿੰਦਗੀ ਦੀ ਤਖਤੀ ਵੇਖ, ਗਲਤੀਆਂ ਦਾ ਸਬਰ ਸਬਕ ਲਿਖ, ਪੂਰਨਿਆਂ ਦੀ ਪਰਖ ਕਰ, ਦਰੁਸਤ ਹਰ ਲਫ਼ਜ਼ ਲਿਖ। ਜੇ ਤੁਸੀਂ ਸ਼ਾਇਰੀ ਆਪਣੀ ਕਰਨੀ ਆ ਤਾਂ ਪੂਰਨਿਆਂ ਦੀ ਪਰਖ ਕਰ, ਦਰੁਸਤ ਹਰ ਲਫ਼ਜ਼ ਲਿਖ। ਸੋ ਇਹਨਾਂ ਦੇ ਬਹੁਤ ਪਿਆਰੇ ਪਿਆਰੇ ਜਿਹੜੇ ਸ਼ੇਅਰ ਨੇ, ਉਹ ਵੀ ਮੈਂ ਤੁਹਾਡੇ ਨਾਲ ਸਾਂਝੇ ਕੀਤੇ। ਤੇ ਬਾਕੀ ਸੋਨੀ ਸਾਹਿਬ ਆਪਣੇ ਕੋਲੋਂ ਵੀ ਕੁਝ ਮੈਂ ਛੱਡ ਲਵਾਂ ਕਿ ਕੁਝ ਆਪਣੇ ਕੋਲੋਂ ਵੀ ਦੱਸਣ। ਤੇ ਦਵਿੰਦਰ ਜੀ ਨੂੰ ਮੈਂ ਕਹੂੰਗੀ ਕਿ ਇਹਨਾਂ ਦੀ ਇੱਕ ਖੂਬਸੂਰਤ ਰਚਨਾ ਜਿਹੜੀ ਹੈ, ਉਹ ਤੁਹਾਡੇ ਨਾਲ ਗਾ ਕੇ ਸਾਂਝੀ ਕਰਨ, ਬਹੁਤ ਅੱਛਾ ਲੱਗੇਗਾ। ਆ ਜਾਓ ਦਵਿੰਦਰ।